ਹਾਂਜੀ, ਆਪਾਂ ਗੁਰੂ ਘਰ ਦੇ ਕਰ ਲਿਆ ਦਰਸ਼ਨ। ਸਤਿ ਸ੍ਰੀ ਅਕਾਲ ਜੀ, ਕੀ ਹੈ ਹਾਲ ਚਾਲ? ਆਪਾਂ ਪਹੁੰਚ ਗਏ ਸੀਗੇ ਫਤਿਹਗੜ੍ਹ ਸਾਹਿਬ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਹੁਣ ਉੱਠ ਕੇ ਆਪਾਂ ਮੂੰਹ ਹੱਥ ਧੋ ਕੇ ਅੱਗੇ ਜਾ ਕੇ ਕਰਦੇ ਹਾਂ ਇਸ਼ਨਾਨ ਪਾਣੀ ਤੇ ਤੁਹਾਨੂੰ ਦਿਖਾਉਂਦੇ ਹਾਂ ਇਤਿਹਾਸਕ ਜਗ੍ਹਾਵਾਂ, ਨਾਲੇ ਗੁਰੂ ਘਰ ਦੇ ਕਰਾਉਂਦੇ ਹਾਂ ਦਰਸ਼ਨ। ਆਜੋ ਜੀ, ਬਣੇ ਰਹੋ।
ਚਲੋ ਜੀ, ਚੱਲਦੇ ਹਾਂ ਜੀ, ਆਜੋ।
ਹਾਂਜੀ, ਆਪਾਂ ਪਹੁੰਚੇ ਹਾਂ ਜੋਤੀ ਸਰੂਪ ਗੁਰੂ ਘਰ ਦੇ ਸਾਹਮਣੇ ਤੇ ਬੈਕ ਸਾਈਡ ਤੇ ਅਸੀਂ ਇੱਧਰ ਪਾਰਕਿੰਗ ਹੈ, ਹਾਂ, ਤੇ ਇੱਧਰ ਪਾਰਕਿੰਗ ਬਣਾਈ ਹੋਈ ਹੈ ਔਰ ਸਾਡੇ ਸਾਹਮਣੇ ਹੈਗਾ ਵੀ ਗੁਰੂ ਘਰ।
ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੈ ਜੀ।
ਆਪਾਂ ਚੱਲਦੇ ਹਾਂ, ਚਲੋ।
ਉਹਨਾਂ ਨਾਲ ਨਾ ਭਾਜੀ ਆਹੀ ਗੱਲ ਕਰੀ ਹੈਪੀ ਉਹਨਾਂ ਦੀ ਭਾਜੀ ਜਿੱਦਾਂ
ਹਾਂਜੀ, ਆਪਾਂ ਗੁਰੂ ਘਰ ਦੇ ਕਰ ਲਿਆ ਦਰਸ਼ਨ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਹੋਇਆ ਸੀਗਾ ਸੰਸਕਾਰ। ਤੇ ਹੁਣ ਚੱਲਦੇ ਹਾਂ ਆਪਾਂ ਆਮ ਖਾਸ ਬਾਗ। ਠੀਕ ਹੈ ਜੀ, ਬਣੇ ਰਹੋ, ਆਜੋ।
ਹਾਂਜੀ, ਆਪਾਂ ਜੋਤੀ ਸਰੂਪ ਗੁਰੂ ਘਰ ਚੋਂ ਨਿਕਲ ਕੇ ਖੰਡਾ ਚੌਂਕ ਤੋਂ ਹੁੰਦੇ ਹੋਏ ਆਪਾਂ ਚੱਲਦੇ ਹਾਂ ਹੁਣ ਆਮ ਖਾਸ ਬਾਗ ਨੂੰ ਜਾ ਰਹੇ ਹਾਂ। ਇਹ ਰਸਤਾ ਉੱਧਰ ਨੂੰ ਜਾਂਦਾ। ਦੁਕਾਨਾਂ ਹੀ ਬਹੁਤ ਨੇ, ਵੱਡੀਆਂ ਵੱਡੀਆਂ ਦੁਕਾਨਾਂ ਲਾਈਆਂ, ਹਰੇਕ ਤਰ੍ਹਾਂ ਦੀ ਆਈਟਮ। ਆ ਜਾਓ ਜੀ, ਬਣੇ ਰਹੋ ਬਲੌਗ ਨਾਲ। ਹਾਂਜੀ, ਆਪਾਂ ਆ ਗਏ ਆਮ ਖਾਸ ਬਾਗ ਕੋਲ, ਗੇਟ ਹੈ ਆਪਣੇ ਸਾਹਮਣੇ ਤੇ ਹੁਣ ਹੁੰਨੇ ਐਂਟਰ, ਫਿਰ ਤੁਹਾਨੂੰ ਵੀ ਦਿਖਾਉਂਦੇ ਨਾਲ। ਆ ਜਾਓ ਜੀ। ਆਮ ਖਾਸ ਬਾਗ ਦੇਖਿਆ ਤੇ ਇਹ ਸ਼ਾਹਜਹਾਨ ਨੇ ਬਣਵਾਇਆ ਸੀਗਾ ਤੇ ਇਹ ਬਣਵਾਇਆ ਇਸ ਕਰਕੇ ਸੀ ਕਿਉਂਕਿ ਜਦੋਂ ਦਿੱਲੀ ਤੋਂ ਉਹ ਲਾਹੌਰ ਜਾਂਦਾ ਸੀ ਤਾਂ ਇੱਥੇ ਠਹਿਰ ਕਰਦਾ ਸੀ, ਰੁਕਦਾ ਸੀ ਉਰੇ। ਜਿਹੜੇ ਉਹਦੇ ਸਿਪਾਹੀ ਸੀ ਉਹ ਆਰਾਮ ਕਰਦੇ ਸੀ ਸਾਰੇ। ਉਹਨਾਂ ਵਾ ਉਹਨਾਂ ਉਹਨੇ ਆਪਦੇ ਵਾਸਤੇ ਵੀ ਅਤੇ ਸਿਪਾਹੀਆਂ ਵਾਸਤੇ ਵੀ ਸਾਰੀ ਸੁਵਿਧਾ ਰੱਖੀ ਸੀ। ਗਰਮ ਸਰਦੀਆਂ 'ਚ ਠੰਡੇ ਪਾਣੀ ਵਾਸਤੇ ਵੀ ਸਾਰਾ ਕੁਛ ਰੱਖਿਆ ਸੀ, ਗਰਮ ਕਰਦਾ ਸੀ ਉਹਨੂੰ। ਅਤੇ ਜਿਹੜੇ ਇੱਥੇ ਫੁਹਾਰਾ ਸਿਸਟਮ ਹੈ ਉਹ ਮੁਗਲ ਉਦੋਂ ਦਾ ਹੀ ਹਾਲੇ ਮਤਲਬ ਪਿਆ, ਇਹਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਬਾਕੀ ਤੁਸੀਂ ਦੇਖ ਰਹੇ ਹੋ ਨਾ, ਤੁਹਾਨੂੰ ਦਿਖਾ ਰਿਹਾ। ਬਾਕੀ ਜਿਹੜੇ ਇਹਦੇ ਸਵੀਮਿੰਗ ਪੂਲ ਨੇ, ਤਲਾਅ ਕਹਿੰਦੇ ਨੇ ਜਿਹੜੇ, ਹੁਣ ਹੁਣ ਉਹ ਇਕੱਲੇ ਆਪਣੇ ਸ਼ਹੀਦੀ ਜੋੜ ਮੇਲੇ ਵੇਲੇ ਖੋਲ੍ਹੇ ਜਾਂਦੇ ਨੇ। ਉੱਥੇ ਸਟੇਜਾਂ ਲਾ ਕੇ ਆਪਣਾ ਸਾਹਿਬਜ਼ਾਦਿਆਂ ਦੀ ਜਿਹੜੀ ਉਹ ਸੀਗੀ ਸਾਰੀ, ਕਿਵੇਂ ਤਰੀਕ ਪੈਂਦੀ ਸੀ ਸਰਹੰਦ, ਸੂਬਾ ਸਰਹੰਦ ਕੋਲੇ, ਕਿਵੇਂ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦੇ ਬੁਰਜ 'ਚ ਰਹਿੰਦੇ ਸੀ, ਉਹ ਸਾਰਾ ਫਿਲਮਾਇਆ ਜਾਂਦਾ ਫਿਲਮ ਵਾਂਗੂ। ਅਤੇ ਬਾਕੀ ਤੁਹਾਨੂੰ ਸ਼ਾਮ ਨੂੰ ਵੀ ਦਿਖਾਵਾਂਗੇ ਜੇ ਆ ਹੋਇਆ ਤਾਂ।
ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਇਹ ਇਹ ਸਾਰਾ ਏਰੀਆ ਬਾਗ ਦਾ ਸੀ, ਤੇ ਇਹਦੇ ਇੱਕ ਤਾਂ ਉੱਥੋਂ ਦੀ ਐਂਟਰ, ਇੱਕ ਉਹ ਉਹ ਉੱਥੇ ਫੁਹਾਰਾ ਸੀਗਾ, ਤੇ ਬਹੁਤ ਵੱਡਾ ਕਿਲ੍ਹਾ।
ਫਰੇਮ ਚੋਂ ਨਾ।
ਇਹਦੇ ਬਾਰੇ ਕੀ ਕੀ ਦੱਸੀਏ, ਕਦੇ ਸਪੈਸ਼ਲ ਆਏ ਫਤਿਹਗੜ੍ਹ ਸਾਹਿਬ ਤਾਂ ਉੱਥੇ ਜ਼ਰੂਰ ਦੱਸਾਂਗੇ, ਹੁਣ ਤਾਂ ਇੰਨਾ ਹੀ ਆ ਵੈਸੇ। ਆਹ ਸਾਰੀ ਜ਼ਮੀਨ ਇੱਧਰ ਨਿਹੰਗ ਸਿੰਘਾਂ ਨੇ ਛਾਉਣੀ ਲਾਈ ਹੋਈ ਆਪਦੀ, ਟੈਂਟ ਤੇ ਸਾਰਾ ਇਹ ਉਹ
ਤੂੰ ਆਪ ਚਾਲੀ ਖਿਚਾਏਗਾ, ਦੂਸਰੇ ਦੇ ਦੇ ਇੱਕ ਜਾਂ ਦੋ।
ਹਾਂਜੀ, ਆਪਾਂ ਆ ਗਏ, ਸਾਰਾ ਦੇਖ ਲਿਆ ਤੇ ਬਾਕੀ ਹੁਣ ਸ਼ਾਮ ਨੂੰ ਦੇਖਾਂਗੇ। ਕਿਲ੍ਹਾ ਤਾਂ ਇਹ ਬਹੁਤ ਵੱਡਾ ਹੈ, ਇਹਦੇ ਇਤਿਹਾਸ ਵੀ ਓਨਾ ਹੀ ਵੱਡਾ ਇਹਦਾ ਇਤਿਹਾਸ ਹੈ। ਇਤਿਹਾਸ ਆਪਾਂ ਫੇਰ ਦੱਸਾਂਗੇ ਕਦੇ, ਜਦੋਂ ਕਦੇ ਸਪੈਸ਼ਲ ਇਤਿਹਾਸ ਦੱਸਣ ਵਾਸਤੇ ਇਹੋ ਜਿਹੀ ਕੋਈ ਵੀਡੀਓ ਬਣਾਈ ਫੇਰ। ਤੇ ਬਾਕੀ ਦਾ ਫਿਲਹਾਲ ਆਪਾਂ ਚੱਲਦੇ ਹਾਂ ਹੁਣ ਸਮਾਪਤੀ ਵੱਲ। ਸੂਰਜ ਨੀਵਾਂ ਹੋ ਰਿਹਾ ਤੇ ਸ਼ਾਮ ਨੂੰ ਆਪਾਂ ਜਿਹੜਾ ਇੱਥੇ ਸਾਡੇ ਬੈਕ ਸਾਈਡ ਤੇ ਉਹ ਇਹ ਚੱਲੂਗਾ ਸਟੇਜ, ਜਿਹੜਾ ਸਿਸਟਮ ਇਹਨਾਂ ਦਾ, ਉਹ ਸ਼ਾਮ ਨੂੰ ਦਿਖਾਵਾਂਗੇ। ਔਰ ਬਾਕੀ ਹੁਣ ਚੱਲਦੇ ਹਾਂ ਅਸੀਂ ਰੈਸਟ ਕਰਨ, ਥੱਕ ਗਏ ਘੁੰਮਦੇ ਘੁੰਮਦੇ, ਕਿਉਂਕਿ ਇਹ ਦੋ ਢਾਈ ਕਿਲੋਮੀਟਰ ਹੈ, ਉਦੋਂ ਪਹਿਲਾਂ ਟ੍ਰੈਫਿਕ ਹੋਰ ਐਰਾ ਵਗੈਰਾ ਬਹੁਤ ਕੁਛ ਹੈ, ਤੇ ਸ਼ਾਮ ਨੂੰ ਦਿਖਾਵਾਂਗੇ ਇਹ। ਇੱਧਰ ਕਬੱਡੀ ਦੇ ਜ਼ੋਰ ਜਿਵੇਂ ਪਹਿਲਾਂ ਦਿਖਾਏ ਸੀ, ਪਹਿਲਾਂ ਛੋਟਾ ਅਖਾੜਾ ਸੀ, ਹੁਣ ਵੱਡਾ ਹੋ ਗਿਆ।